ਦੀਆਂ ਖਬਰਾਂ ਵੱਲ ਚੱਲੀਏ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਯੂ ਐਸ ਦੇ ਜਿਹੜੇ ਟਰੂਪਸ ਹੈਗੇ ਆ ਜਾਪਾਨ ਦੇ ਵਿੱਚ, ਉਹਨਾਂ ਨੂੰ ਐਡਰੈਸ ਹੈਗਾ ਕੀਤਾ ਹੈਗਾ ਆ। ਅ, ਤੇ ਸੈਨੇਟ ਨੇ ਵੋਟ ਪਾਣੀ ਆ ਗਵਰਨਮੈਂਟ ਸ਼ਟਡਾਊਨ ਬਿੱਲ ਦੇ ਸੰਬੰਧ ਦੇ ਵਿੱਚ। ਅ, ਇਸ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਜੋ ਉੱਥੇ ਦੇ ਹੈਗੇ ਆ ਅ, ਸੈਨੇ ਟੈਕਰਿਸ਼ੀ ਜਾਪਾਨ ਦੇ, ਉਹਨਾਂ ਦੇ ਨਾਲ ਅ, ਜੋ ਗੱਲਬਾਤ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੀ ਹੋਈ ਹੈਗੀ ਆ। ਅ, ਉਹਦੇ ਵਿੱਚ ਜਾਪਾਨ ਦੀ ਪ੍ਰਾਈਮ ਮਿਨਿਸਟਰ ਨੇ ਵੀ ਕਿਹਾ ਵੀ ਮੈਂ ਨੋਬਲ ਪੀਸ ਪ੍ਰਾਈਜ਼ ਦੇ ਲਈ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਨਾਮ ਆ ਜਿਹੜਾ ਉਹ ਨੋਮੀਨੇਟ ਕਰੂੰਗੀ। ਸੋ ਮੇਬੀ ਜਿਹੜਾ ਨੈਕਸਟ ਈਅਰ ਦਾ ਹੋਣਾ ਹੈਗਾ ਆ। ਅ, ਏਸ਼ੀਆ ਟੂਰ ਟਰੰਪ ਉਹਨਾਂ ਦਾ ਚੱਲ ਰਿਹਾ ਪੰਜ ਦਿਨਾਂ ਦਾ। ਅ, ਉਹ ਮਲੇਸ਼ੀਆ ਦੇ ਵਿੱਚ ਵੀ ਗਏ, ਉੱਥੇ ਇੱਕ ਸੀਜ਼ ਫਾਇਰ ਐਗਰੀਮੈਂਟ ਜਿਹੜਾ ਆ ਥਾਈਲੈਂਡ ਤੇ ਕੰਬੋਡੀਆ ਦੇ ਵਿੱਚ ਹੋਇਆ ਆ, ਉਸ ਨੂੰ ਜਿਹੜਾ ਆ ਪ੍ਰਸਾਈਡ ਕੀਤਾ। ਅ, ਤੇ ਸਾਊਥ ਕੋਰੀਆ ਦੇ ਵਿੱਚ ਵੀ ਉਹ ਉਹਨਾਂ ਦੀ ਮੀਟਿੰਗ ਜਿਹੜੀ ਆ ਚਾਈਨਾ ਦੇ ਪ੍ਰੈਜ਼ੀਡੈਂਟ ਜ਼ੀ ਜਿਨਪਿੰਗ ਦੇ ਨਾਲ ਕੱਲ ਨੂੰ ਹੋਣ ਜਾ ਰਹੀ ਹੈਗੀ ਆ। ਅ, ਸੋ ਇਹ ਵੀ ਬੜੀ ਹਾਈਲੀ ਐਂਟੀਸਿਪੇਟਡ ਮੀਟਿੰਗ ਆ। ਜਿੱਦਾਂ ਅ, ਨਿਕਲਦਾ ਕੀ ਹੈ ਇਹ ਬਾਅਦ ਚ ਪਤਾ ਚੱਲੂਗਾ। ਪਹਿਲਾਂ ਪੂਟਨ ਦੇ ਨਾਲ ਵੀ ਇਦਾਂ ਹੀ ਹਾਈਲੀ ਐਂਟੀਸਿਪੇਟਡ ਮੀਟਿੰਗ ਸੀਗੀ। ਸੈਨੇਟ ਅੱਜ ਵੋਟ ਕਰੂਗੀ ਵੀ ਗਵਰਨਮੈਂਟ ਓਪਨ ਹੋਣੀ ਚਾਹੀਦੀ ਆ ਕਿ ਨਹੀਂ। ਅਠਾਈ ਦਿਨ ਹੋ ਗਿਆ ਗਵਰਨਮੈਂਟ ਸ਼ਟਡਾਊਨ ਹੋਈ ਨੂੰ। ਪਹਿਲੀ ਤਰੀਕ ਤੋਂ ਬਹੁਤ ਸਾਰੇ ਲੋਕ ਜਿਹੜੇ ਅ, ਲੱਖਾਂ ਦੀ ਗਿਣਤੀ 'ਚ ਆ, ਜਿਨ੍ਹਾਂ ਨੂੰ ਫੂਡ ਸਟੈਂਪਾਂ ਮਿਲਦੀਆਂ, ਉਹਨਾਂ ਦੇ ਉਹ ਬੰਦ ਹੋ ਜਾਊਗੇ। ਅ, ਬਹੁਤ ਸਾਰੇ ਜਿਹੜੇ ਗਵਰਨਮੈਂਟ ਆ, ਉਹਨਾਂ ਨੂੰ ਕੋਈ ਤਨਖਾਹ ਨਹੀਂ ਮਿਲ ਰਹੀ ਹੈਗੀ ਅਠਾਈ ਦਿਨਾਂ ਤੋਂ। ਅ, ਤੇਰ੍ਹਵੀਂ ਵਾਰੀ ਜਿਹੜੀ ਸੈਨੇਟ ਆ ਉਹ ਚੈਂਬਰਸ ਵਿੱਚ ਬਿੱਲ ਦੇ ਉੱਤੇ ਜਿਹੜਾ ਆ ਸ਼ਾਰਟ ਬਿੱਲ ਦੇ ਉੱਤੇ ਵੋਟ ਪਾਉਣ ਜਾ ਰਹੀ ਹੈਗੀ ਆ। ਅ, ਸੋ ਇਹ ਵੀ ਇੱਕ ਤਰ੍ਹਾਂ ਦੇ ਨਾਲ ਰੈਕੋਰਡ ਨੰਬਰ ਹੀ ਆਪਾਂ ਕਹਿ ਸਕਦੇ ਹੈਗੇ ਆ। ਸੱਠ ਵੋਟਾਂ ਚਾਹੀਦੀਆਂ ਪਾਸ ਕਰਨ ਦੇ ਲਈ, ਅ, ਪਰ ਇਹ ਅ, ਇਹ ਸ਼ੋਰ ਆ ਹੰਡਰਡ ਪਰਸੈਂਟ ਕਹਿੰਦੇ ਵੀ ਇਹ ਬਿੱਲ ਵੀ ਜਿਹੜਾ ਫੇਲ ਹੋ ਜਾਊਗਾ। ਤੇ ਚੱਕ ਸ਼ੂਮਰ ਹੁਣੀ ਇਹ ਕਿਹਾ ਵੀ ਡੈਮੋਕਰੇਟਸ ਸੈਨੇਟ ਫਲੋਰ ਦੇ ਉੱਤੇ ਉਹਨਾਂ ਲੋਕਾਂ ਦੀਆਂ ਸਟੋਰੀਜ਼ ਸ਼ੇਅਰ ਕਰਨਗੇ ਜਿਨ੍ਹਾਂ ਦੀਆਂ ਹੈਲਥ ਕੇਅਰ ਕਾਸਟ ਬਹੁਤ ਜ਼ਿਆਦਾ ਚਲੇ ਗਈ ਹੈਗੀ ਉੱਪਰ। ਅ, ਹੁਣ ਜਿਹੜੀ ਸਬਸਿਡੀ ਆ ਅ, ਉਹ ਮਿਲੀ ਨਹੀਂ ਹੈ, ਉਹਦੇ ਵਿੱਚ ਬਹੁਤ ਸਾਰਾ ਜਿਹੜਾ ਕੱਟ ਹੋਇਆ ਹੈਗਾ ਜੀ।
ਜੀ, ਅ, ਸੋ ਜਾਪਾਨ ਦੇ ਦੌਰੇ ਦੀ ਗੱਲ ਕਰਦੇ ਜਾਈਏ, ਜਾਪਾਨ ਦੇ ਜਿਹੜੇ ਨਵੇਂ ਲੀਡਰ ਆ ਉਹਨਾਂ ਨੇ ਅ, ਜਿਹੜੇ ਟਰੰਪ ਹੁਣਾਂ ਨੂੰ ਅ, ਇੱਕ ਹਿਸਾਬ ਦੇ ਨਾਲ ਅ, ਸਾਂਚੇ 'ਚ ਢਾ- ਢਾਲਣ ਦੀ ਪੂਰੀ ਕੋਸ਼ਿਸ਼ ਕੀਤੀ। ਗੋਲਡ, ਗੋਲਫ ਤੇ ਜਿਹੜੇ ਰੇਅਰ ਮਿਨਰਲਸ ਦੀ ਜਿਹੜੀ ਡੀਲ ਆ ਉਹਨਾਂ ਦੇ ਨਾਲ ਅ, ਅ, ਕੀਤੀ ਗਈ ਹੈਗੀ ਆ। ਕਹਿੰਦੇ ਵੀ ਜਿਹੜਾ ਚਾਈਨਾ ਦਾ ਹੋਲਡ ਆ ਉਸ ਨੂੰ ਕਾਊਂਟਰ ਕਰਨ ਦੇ ਲਈ ਅਮਰੀਕਾ ਇਸ ਟਾਈਮ ਦੁਨੀਆ ਭਰ ਦੇ ਵਿੱਚ ਮੁਲਕਾਂ ਦੇ ਨਾਲ ਰੇਅਰ ਅਰਥ ਮਿਨਰਲ ਡੀਲਸ ਜਿਹੜੀਆਂ ਉਹ ਕਰ ਰਿਹਾ ਹੈ। ਚੁਣੌਤੀ ਬਹੁਤ ਵੱਡੀ ਹੈ ਚਾਈਨਾ ਦੇ ਜਿਹੜੇ ਰੇਅਰ ਅਰਥ ਮਿਨਰਲਸ ਦੀ ਡੀਲ ਨੂੰ ਲੈ ਕੇ। ਆਉਣ ਵਾਲੇ ਜ਼ਮਾਨੇ ਦੇ ਵਿੱਚ ਜਿਹੜੀਆਂ ਏ ਆਈ ਚਿਪਸ ਤੇ ਉਹਨਾਂ ਸਾਰੀਆਂ ਚੀਜ਼ਾਂ ਅ, ਨੂੰ ਲੈ ਕੇ।
ਅ, ਅ, ਜਿ- ਜਿਹਦੇ ਉੱਤੇ ਜਿਹਦਾ ਕੰਟਰੋਲ ਹੋਊਗਾ ਰਾ ਮਟੀਰੀਅਲ ਦੇ ਉੱਤੇ, ਉਹ ਅੱਗੇ ਜਿਹੜਾ ਉਹ ਵਧੂਗਾ। ਸੋ ਅਮਰੀਕਾ ਨੇ ਅ, ਅ, ਇਹ ਗਰਾਊਂਡ ਲੂਜ਼ ਕਰ ਲਈ ਸੀਗੀ ਅਤੇ ਹੁਣ ਉਹ ਕੈਚ ਕਰਨ ਦੀ ਜਿਹੜੀ ਇਸ ਦੇ ਵਿੱਚ ਕੋਸ਼ਿਸ਼ ਅ, ਚੱਲ ਰਹੀ ਆ। ਸੋ ਅ, ਤਾਕਾਇਚੀ ਹੁਣਾਂ ਨੇ ਅ, ਇਹ ਜਿਹੜੀ ਡੀਲ ਆ ਉਹ ਸਾਈਨ ਅ, ਕਰ ਲਈ ਹੈਗੀ ਆ। ਸੋ ਅ, ਚਾਈਨਾ ਦੇ ਹੋਲਡ ਨੂੰ ਕੰਟਰੋਲ ਜਿਹੜਾ ਆ ਅ, ਉਸ ਦੇ ਉਹ, ਅ, ਕਾਬੂ ਜਿਹੜਾ ਉਹ ਅ, ਕਰਨ ਦੇ ਲਈ। ਅ, ਸੋ ਇਹਦੇ ਵਿੱਚ ਕਿਹੜੇ ਕਿਹੜੇ ਮਿਨਰਲਸ, ਕਿਵੇਂ ਕਿਵੇਂ ਜਿਹੜੀਆਂ ਚੀਜ਼ਾਂ ਅ, ਜਿਹੜੀਆਂ ਉਹ ਹੋਣਗੀਆਂ, ਇਹ ਆਉਣ ਵਾਲਾ ਸਮਾਂ ਅ, ਜਿਉਂ ਡੀਲ ਦੀਆਂ ਹੋਰ ਇਨਫੋਰਮੇਸ਼ਨ ਆਉਣਗੀਆਂ, ਉਹ ਸਾਹਮਣੇ ਆਊਗੀ। ਅ, ਜਾਪਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਆ, ਉਹਨਾਂ ਨੇ ਇਸ ਸਮਝੌਤੇ ਨੂੰ ਨਿਊ ਗੋਲਡਨ ਏਜ ਦੇ ਤੌਰ ਦੇ ਉੱਤੇ ਗਰਦਾਨਿਆ ਹੈਗਾ ਆ। ਯੂ ਐਸ ਜਾਪਾਨ ਦੇ ਜਿਹੜੇ ਅਲਾਇੰਸ ਆ, ਅ, ਉਹ ਉਹਦੇ ਅ, ਵਿੱਚ ਉਹਦੇ ਬਾਰੇ ਜਿਹੜਾ ਉਹਨਾਂ ਨੇ ਅ, ਦੱਸਿਆ ਜਿਹੜਾ ਉਹ ਹੈਗਾ ਆ। ਸੋ ਕਹਿੰਦੇ ਵੀ ਫਰੇਮਵਰਕ ਬਣ ਗਿਆ, ਐਗਰੀਮੈਂਟ ਹੋ ਗਿਆ ਆ ਵੀ ਜਿਹੜੇ ਕ੍ਰਿਟੀਕਲ ਮਿਨਰਲਸ ਆ, ਉਹ ਮਾਈਨਿੰਗ ਤੇ ਪ੍ਰੋਸੈਸਿੰਗ ਦੇ ਥਰੂ ਜਿਹੜੀ ਉਹਨਾਂ ਦੀ ਜਿਹੜੀ ਸਪਲਾਈ ਆ, ਉਹਨਾਂ ਨੂੰ ਸਿਕਿਉਰ ਕੀਤਾ ਜਾਊਗਾ ਅਮਰੀਕਾ ਦੇ ਅ, ਵਿੱਚ। ਸੋ ਵਾਈਟ ਹਾਊਸ ਨੇ ਜਿਹੜਾ ਉਹ ਦੱਸਿਆ, ਜਾਪਾਨ ਤੇ ਯੂਐਸ ਦੋਨੇ ਹੀ ਪਲਾਨ ਕਰ ਰਹੇ ਆ, ਕੋਆਰਡੀਨੇਟ ਕਰ ਰਹੇ ਆ ਇਕੱਠੇ ਮਿਲ ਕੇ ਵੀ ਇਨਵੈਸਟਮੈਂਟ ਕਿੱਦਾਂ ਜਿਹੜੀ ਉਹ ਕਰਨੀ ਆ, ਪਾਲਿਸੀ ਐਫਰਟ ਕਿੱਦਾਂ ਦੇ ਹੋਣਗੇ, ਤਾਂ ਜੋ ਅ, ਜਿਹੜੀਆਂ ਡਾਈਵਰਸਿਫਾਈਡ ਤੇ ਜਿਹੜੀਆਂ ਟਰਾਂਸਪੇਰੈਂਟ ਮਾਰਕੀਟਸ ਆ ਇਹਨਾਂ ਮਿਨਰਲਸ ਦੇ ਲਈ, ਇਹਨਾਂ ਐਲੀਮੈਂਟਸ ਦੇ ਲਈ ਬਣਾਈਆਂ ਜਾ ਸਕਣ। ਕਹਿੰਦੇ ਵੀ ਛੇ ਮਹੀਨਿਆਂ ਦੇ ਵਿੱਚ ਵਾਸ਼ਿੰਗਟਨ ਤੇ ਟੋਕੀਓ ਨੇ ਪਲਾਨ ਇਹ ਕੀਤਾ ਆ ਵੀ ਆਇਡੈਂਟੀਫਾਈ ਕਰਨਾ ਆ ਤੇ ਫੰਡ ਕਰਨਾ ਆ ਨਵੇਂ ਮਾਈਨਿੰਗ ਤੇ ਪ੍ਰੋਸੈਸਿੰਗ ਪ੍ਰੋਜੈਕਟ ਜਿਹੜੇ ਮੈਗਨੇਟਸ ਤੇ ਬੈਟਰੀਜ਼ ਬਣਾਉਣ ਦੇ ਲਈ ਵਰਤੇ ਜਿਹੜੇ ਉਹ ਅ, ਜਾਂਦੇ ਆ। ਸੋ ਕਹਿੰਦੇ ਵੀ ਰੈਪਿਡ ਰਿਸਪਾਂਸ ਗਰੁੱਪ ਦੋਨਾਂ ਨੇ ਮੁਲਕਾਂ ਨੇ ਸਾਂਝੇ ਤੌਰ ਦੇ ਉੱਤੇ ਮਿਲ ਕੇ ਉਹ ਬਣਾਇਆ ਹੈਗਾ ਆ ਅ, ਤੇ ਵਲਨਰੇਬਿਲਟੀਜ਼ ਤੇ ਜਿਹੜੀਆਂ ਕੋਆਰਡੀਨੇਟ ਕੀਤੀਆਂ ਜਾ ਰਹੀਆਂ ਆ, ਅ, ਉਹ ਉਹਦੇ ਵਿੱਚ ਐਮਰਜੈਂਸੀ ਡਿਲੀਵਰੀਜ਼ ਦੇ ਲਈ ਅ, ਉਹਨੂੰ ਕੋਆਰਡੀਨੇਸ਼ਨ ਜਿਹੜੀ ਉਹ ਬਣਾਈ ਜਾਊਗੀ। ਸੋ ਦੋਨਾਂ ਮੁਲਕਾਂ ਨੇ ਇਹ ਐਗਰੀਮੈਂਟ ਦੇ ਵਿੱਚ ਕਮਿਟ ਕੀਤਾ ਆ, ਇਹ ਆਖਿਆ ਆ ਵੀ ਫੋਰਨ ਟ੍ਰੇਡ ਡਿਸਟੋਰਸ਼ਨ ਤੇ ਅਨਫੇਅਰ ਮਾਰਕੀਟ ਪ੍ਰੈਕਟਿਸਿਸ ਨੂੰ ਜਿਹੜੀਆਂ ਆ ਉਹ ਐਡਰੈਸ ਕਰਨਗੇ, ਵੀ ਉਸ ਦਾ ਧਿਆਨ ਰੱਖਿਆ ਜਿਹੜਾ ਉਹ ਅ, ਜਾਵੇਗਾ। ਸੋ ਕੱਲ ਦੀ ਉਹ ਜਿਹੜੀ ਵੀਡੀਓ, ਹਰਜੋਤ ਸਿੰਘ ਜੀ, ਕਾਫੀ ਵਾਇਰਲ ਹੋ ਰਹੀ ਆ, ਜਦੋਂ ਇੱਕ ਰੂਮ ਦੇ ਵਿੱਚ ਜਿਹੜੀ ਜਾਪਾਨ ਦੇ ਪ੍ਰਾਈਮ ਮਿਨਿਸਟਰ ਸਨਾਈ ਤਾਕਾਇਚੀ ਪ੍ਰਾਈਮ ਮਿਨਿਸਟਰ ਪ੍ਰੈਜ਼ੀਡੈਂਟ ਟਰੰਪ ਆ ਉਹਨਾਂ ਨੂੰ ਅ, ਦੌਰਾ ਜਿਹੜਾ ਉਹ ਕਰਾ ਰਹੇ ਸੀ, ਉਹ ਪੂਰਾ ਘੁੰਮ ਕੇ ਅ, ਜਿਹੜਾ ਉਹ ਦੇਖਣਾ ਸੀਗਾ। ਸੋ ਅ, ਉਹ ਉਹ ਵੀ ਜਿਹੜਾ ਉਹ ਇਸ ਟਾਈਮ ਵੀਡੀਓ ਕਾਫੀ ਜ਼ਿਆਦਾ ਜਿਹੜੀ ਉਹ ਨਾਲ ਦੇ ਨਾਲ ਚੱਲ ਰਹੀ ਹੈਗੀ ਆ। ਪਰ ਉਸ ਤੋਂ ਬਾਅਦ ਦੇ ਵਿੱਚ ਅਮਰੀਕਾ ਦੀ ਢਾਈ ਸੌ ਸਾਲ ਦੀ ਐਨੀਵਰਸਰੀ ਤੋਂ ਅ, ਦੇ ਮੌਕੇ ਉਸ ਤੋਂ ਪਹਿਲਾਂ ਪਹਿਲਾਂ ਅ, ਰਾਸ਼ਟਰਪਤੀ ਟਰੰਪ ਆ ਉਹਨਾਂ ਨੇ ਅ, ਕਾਫੀ ਜਿਹੜੇ ਆ ਉਹ ਅ, ਜਿਹੜੇ ਕਹਿ ਲਓ ਵੀ ਨਵੀਆਂ ਡੀਲਸ ਬਣਾ ਰਹੇ ਆ। ਜਾਪਾਨ ਨੇ ਅਨਾਉਂਸ ਕੀਤਾ ਵੀ ਢਾਈ ਸੌ ਜਿਹੜੇ ਚੈਰੀ ਟਰੀਜ਼ ਆ ਉਹ ਵਾਸ਼ਿੰਗਟਨ ਨੂੰ ਉਹ ਗਿਫਟ ਕਰਨਗੇ ਢਾਈ ਸੌ ਜਿਹੜੀ ਅਮਰੀਕਾ ਦੇ ਇੰਡੀਪੈਂਡੈਂਸ ਡੇ ਦੀ ਐਨੀਵਰਸਰੀ ਦੇ ਮੌਕੇ ਦੇ ਅ, ਉੱਤੇ। ਅ, ਹੁਣ ਵੀ ਅ, ਵਾਸ਼ਿੰਗਟਨ ਡੀਸੀ ਦੇ ਵਿੱਚ ਜਿਹੜਾ ਚੈਰੀ ਬਲੂਮ ਆ ਉਹ ਬਹੁਤ ਜ਼ਿਆਦਾ ਮਸ਼ਹੂਰ ਆ, ਲੋਕ ਦੂਰੋਂ ਨੇੜਿਓਂ ਵਿਸ਼ੇਸ਼ ਤੌਰ ਦੇ ਉੱਤੇ ਉਹਨੂੰ ਦੇਖਣ ਲਈ ਜਿਹੜੇ ਉਹ ਜਾਂਦੇ ਆ। ਪਹਿਲੋਂ ਵੀ ਅ, ਉਹ ਜਿਹੜੇ ਉੱਥੋਂ ਜਾਪਾਨ ਤੋਂ ਲਿਆਂਦੇ ਗਏ ਨੇ ਟਰੀਜ਼ ਤੇ ਹੁਣ ਢਾਈ ਸੌ ਜਿਹੜੀ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਅ, ਅ, ਜਾਪਾਨ ਗਿਫਟ ਕਰੇਗਾ ਢਾਈ ਸੌ ਹੋਰ ਅ, ਜਿਹੜੇ ਚੈਰੀ ਟਰੀਜ਼।
ਜੀ, ਅ, ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਚਾਈਨਾ ਦੀ ਵੀ ਗੱਲਬਾਤ ਕੀਤੀ ਸੀ ਵੀ ਚਾਈਨਾ ਦੇ ਅ, ਜਿਹੜੇ ਜ਼ੀ ਜਿਨਪਿੰਗ ਆ ਉੱਥੇ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਨਾਲ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਮੀਟਿੰਗ ਹੋਣ ਜਾ ਰਹੀ ਆ। ਅ, ਤੇ ਚਾਈਨਾ ਵਾਲੇ ਆਸ ਇਹ ਕਰ ਰਹੇ ਵੀ U S will meet it halfway. China ਦੇ ਫੋਰਨ ਮਿਨਿਸਟਰ ਨੇ ਇਹ ਕਿਹਾ ਵੀ ਉਹਨੂੰ ਆਸ ਆ ਚਾਈਨਾ ਤੇ ਯੂ ਐਸ ਏ ਕਿਤੇ ਨਾ ਕਿਤੇ ਵਿੱਚ ਵਿਚਾਲੇ ਉਹ ਜਿਹੜੇ ਵੱਖ-ਵੱਖ ਮੁੱਦੇ ਆ ਉਹਨਾਂ ਦੇ ਉੱਤੇ ਮਿਲ ਸਕਦਾ ਹੈਗਾ ਆ। ਉਹਨਾਂ ਦੀ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਉਹਨਾਂ ਦੇ ਨਾਲ ਅ, ਇਸ ਵਿਸ਼ੇ ਦੇ ਉੱਤੇ ਗੱਲਬਾਤ ਹੋਈ ਆ, ਅ, ਜਿਹੜੀ ਅ, ਕਹਿੰਦੇ ਵੀ ਹਾਈਲੀ ਐਂਟੀਸਿਪੇਟਡ ਮੀਟਿੰਗ ਹੋਣੀ ਹੈਗੀ ਆ। ਅ, ਉਸ ਤੋਂ ਪਹਿਲਾਂ ਪਹਿਲਾਂ ਅ, ਜਿਹੜੀਆਂ ਦੁਨੀਆ ਦੀਆਂ ਦੋ ਬਿਗੇਸਟ ਇਕਨੋਮੀ ਆ, ਅਮਰੀਕਾ ਤੇ ਚਾਈਨਾ, ਇਸ ਵੇਲੇ ਐਟ ਔਡਸ ਆ ਤੇ ਆਪੋਜ਼ਿਟ ਚੱਲ ਰਹੇ ਹੈਗੇ ਆ, ਟ੍ਰੇਡ ਨੂੰ ਲੈ ਕੇ, ਟੈਕਨੋਲੋਜੀ ਨੂੰ ਲੈ ਕੇ, ਬਹੁਤ ਸਾਰੇ ਹੋਰ ਇਸ਼ੂਜ਼ ਹੈਗੇ ਆ। ਅ, ਪਰ ਮਲੇਸ਼ੀਆ ਦੇ ਵਿੱਚ ਪਿਛਲੇ ਵੀਕਐਂਡ ਦੇ ਦੌਰਾਨ ਜੋ ਗੱਲਬਾਤ ਇਹ ਹੋਈ ਹੈਗੀ ਆ, ਅ, ਚਾਈਨਾ ਵਾਲੇ ਇਹ ਕਹਿ ਰਹੇ ਆ ਅ, ਜਿਹੜਾ ਨਵਾਂ ਹੰਡਰਡ ਪਰਸੈਂਟ ਟੈਰਿਫ ਪ੍ਰੈਜ਼ੀਡੈਂਟ Trump ਉਹਨਾਂ ਨੇ ਇਹ ਕਿਹਾ ਵੀ ਚਾਈਨਾ ਤੇ ਲਾਣ ਜਾ ਰਹੇ ਆ, ਹੋਪਫੁਲੀ ਉਹ ਤੋਂ ਜਾ ਸਕੇ। ਅ, ਤੇ ਇਹ ਜੋ China on rare earth exports ਦੇ ਮਾਮਲੇ ਦੇ ਵਿੱਚ ਸਟੇਟ ਡਿਪਾਰਟਮੈਂਟ ਨੇ ਵੀ ਇਹ ਕਨਫਰਮ ਕੀਤਾ ਹੈ ਵੀ ਰੂਬੀਓ ਉਹਨਾਂ ਦੀ ਅ, ਗੱਲਬਾਤ ਜਿਹੜੀ ਹੋਈ ਆ ਓਪਨ ਤੇ ਕੰਸਟਰਕਟਿਵ ਕਮਿਊਨੀਕੇਸ਼ਨ ਹੋਈ ਆ ਬਾਈਲੇਟਰਲ ਇਸ਼ੂਜ਼ ਦੇ ਉੱਤੇ। ਅ, ਜੋ ਜ਼ੀ ਜਿਨਪਿੰਗ ਆ ਉਹਨਾਂ ਦੇ ਨਾਲ ਸਾਊਥ ਕੋਰੀਆ ਦੇ ਵਿੱਚ ਵੀਰ ਮੀਟਿੰਗ ਹੋ ਹੋਣ ਜਾ ਰਹੀ ਆ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਇਸ ਟਰਮ ਦੇ ਦੌਰਾਨ, ਉਹਨਾਂ ਦੀ ਸੈਕੰਡ ਟਰਮ ਆ, ਅ, ਪਹਿਲੀ ਵਾਰੀ ਹੋਣੀ ਆ ਇਹ ਸੈਕੰਡ ਟਰਮ ਦੇ ਵਿੱਚ ਫੇਸ ਟੂ ਫੇਸ। ਸੋ ਤਾਈਵਾਨ ਵਾਲੇ ਵੀ ਵਿੱਚ ਆ ਆ ਵੀ ਅ, ਜਿਹੜੇ ਸਾਡੇ ਬਹੁਤ ਹੈਗੇ ਆ, ਬਹੁਤ ਸਟੇਬਲ ਤੇ ਇਸੇ ਤਰ੍ਹਾਂ ਚੱਲਣੇ ਚਾਹੀਦੇ ਹੈਗੇ ਆ। ਪਰ ਚਾਈਨਾ ਦੇ ਪ੍ਰੈਜ਼ੀਡੈਂਟ ਜ਼ੀ ਆ, ਉਹ ਤੁਹਾਨੂੰ ਪਤਾ ਹੀ ਆ ਵੀ ਅ, ਤਾਈਵਾਨ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਆ ਗੱਲਬਾਤ ਕਰਨਾ, ਕਿਸੇ ਨਾ ਕਿਸੇ ਤਰ੍ਹਾਂ ਕੰਟਰੋਲ ਕਰਨਾ। ਅ, ਸੋ ਹਾਈ ਲੈਵਲ ਮੀਟਿੰਗ ਕੱਲ ਨੂੰ ਹੋਊਗੀ, ਦੇਖਦੇ ਆ ਇਹਦੇ ਵਿੱਚੋਂ। ਨਹੀਂ।